ਇਹ 27 ਪੋਹ ਦੀ ਸਹਿੰਸਾਈ ਸੰਮਤ 5 ਦੀ ਹੈ ਜੀ। ਨਾਨਕ ਗੋਬਿੰਦ ਕਹੇ ਇੱਕੋ ਮੰਨਣਾ ਪੁਰਖ ਅਕਾਲ। ਦੂਜਾ ਨਜ਼ਰ ਕੋਇ ਨਾ ਆਈਆ, ਜੋ ਸਭ ਦਾ ਦੀਨ ਦਿਆਲ, ਦਇਆਨਿਧ ਸਹਿਜ ਸੁਖਦਾਈਆ। ਬਸੇ ਕਾਇਆ ਮਾਟੀ ਧਰਮਸਾਲ, ਸਾਢੇ ਤਿੰਨ ਹੱਥ ਡੇਰਾ ਲਾਈਆ। ਦਸ ਕੇ ਨਾਮ ਸੁਖਾਲ। ਦਸ ਕੇ ਨਾਮ ਸੁਖਾਲ ਕਿਹੜਾ? ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਿਰਦੇ ਕਰੇ ਸਫਾਈਆ, ਕਲਯੁਗ ਹੋਏ ਕੰਗਾਲ। ਇਹ ਨਾਮ ਸੁਣ ਰਿਹਾ, ਕਲਯੁਗ ਜਿਹੜਾ ਉਹ ਕੰਗਾਲ ਹੋ ਗਿਆ। ਤ੍ਰੈਗੁਣ ਜੋੜ ਜੰਜਾਲ, ਕੂੜੀ ਕਿਰਿਆ ਡੇਰਾ ਢਾਈਆ। ਜਨ ਭਗਤੋ, ਇਸੇ ਤਰ੍ਹਾਂ ਤੁਹਾਡੇ ਅੰਦਰ ਦੀਪਕ ਦੇਣੇ ਬਾਲ। ਨਿਰਗੁਣ ਜੋਤ ਕਰੇ ਰੁਸ਼ਨਾਈਆ, ਪ੍ਰਭ ਕਦੀ ਨਹੀਂ ਵੇਖਦਾ, ਕਵਣ ਸਾਹ ਕਵਣ ਕੰਗਾਲ। ਗਰੀਬ ਨਿਮਾਣਿਆ ਆਪਣੇ ਗਲੇ ਲਗਾਈਆ, ਜੁਲਾਹਿਆਂ ਚਮਿਆਰਿਆਂ ਆਪੇ ਪੁੱਛੇ ਹਾਲ। ਨਾਈਆਂ ਆਪਣਾ ਰੰਗ ਚੜ੍ਹਾਈਆ, ਗਰੀਬਾਂ ਹੋਏ ਪ੍ਰਤਪਾਲ, ਤੇ ਆਪਣਾ ਹੱਥ ਟਿਕਾਈਆ। ਹੁਣ ਸਾਰੇ ਵੇਲਾ ਵਕਤ ਲਓ ਸੰਭਾਲ। ਹੁਣ ਸਾਰੇ ਵੇਲਾ ਵਕਤ ਲਓ ਸੰਭਾਲ, ਗਿਆ ਫੇਰ ਹੱਥ ਨਾ ਆਈਆ। ਅਕਾਲ ਪੁਰਖ ਨੇ ਜਿਹੜਾ ਇਹ ਟਾਈਮ ਸਾਨੂੰ ਦਿੱਤਾ, ਇਹਨੂੰ ਸਾਂਭ ਲਓ। ਤੇ ਜਿਹੜਾ ਉਹਨੇ ਸਾਨੂੰ ਹੁਕਮ ਦਿੱਤਾ ਕਿ ਸਾਰੇ ਹੋਕਾ ਦੇ ਦਿਓ ਕਿ ਅਕਾਲ ਪੁਰਖ ਇਸ ਧਰਤੀ ਤੇ ਆ ਚੁੱਕਾ ਹੈ, ਉਹਦੇ ਹੁਕਮ ਦੇ ਵਿੱਚ ਆ ਜਾਓ, ਉਹਦਾ ਹੁਕਮ ਮੰਨੋ। ਇਹ ਸਾਨੂੰ ਹੋਕਾ ਦੇਣਾ ਹੀ ਪੈਣਾ। ਹੁਣ ਸਾਰੇ ਵੇਲਾ ਵਕਤ ਲਓ ਸੰਭਾਲ, ਗਿਆ ਫੇਰ ਹੱਥ ਨਾ ਆਈਆ। ਜੁਗ ਚੌਕੜੀ ਪਿੱਛੋਂ ਪਰਮ ਪੁਰਖ ਦਾ ਕਦੇ ਵੱਜਦਾ ਡੰਕ। ਜੁਗ ਚੌਕੜੀ ਪਿੱਛੋਂ ਪਰਮ ਪੁਰਖ ਦਾ ਕਦੇ ਵੱਜਦਾ ਡੰਕ। ਡੰਕ ਤਾਲ, ਜੁਗ ਜੁਗ ਸਰਗੁਣ ਵੇਸ ਵਟਾਈਆ, ਅੱਗੇ ਵੇਖਣਾ ਖੇਲ ਹਾਲ। ਮਾਈ ਦਾ ਝਗੜਾ ਦੈ ਮੁਕਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਗੋਬਿੰਦ ਕਿਹਾ, ਮੇਰੀ ਗੋਬਿੰਦ ਗੋਬਿੰਦ ਧਾਰ, ਗੋਬਿੰਦ ਰੰਗ ਰੰਗਾਈਆ, ਮੇਰਾ ਖੇਲ ਨਾਲ ਅਕਾਲ। ਮੇਰਾ ਖੇਲ ਨਾਲ ਅਕਾਲ, ਪਰਮ ਪੁਰਖ ਸਰਨਾਈਆ। ਮੈਂ ਕਿਸੇ ਮਾਤਾ ਦੀ ਕੁੱਖ ਦਾ ਬਣਨਾ ਨਹੀਂ ਬਾਲ। ਮੈਂ ਕਿਸੇ ਮਾਤਾ ਦੀ ਕੁੱਖ ਦਾ ਬਣਨਾ ਨਹੀਂ ਬਾਲ। ਜੰਮਣ ਵਾਲੀ ਅਵਰ ਕੋਇ ਨਾ ਮਾਈਆ। ਮੈਂ ਇੱਕੋ ਮੰਜ਼ਲ ਚੜ੍ਹਨਾ ਜਿੱਥੇ ਮਿਲੇ ਦੀਨ ਦਿਆਲ।
ਮੈਂ ਇੱਕੋ ਮੰਜ਼ਲ ਚੜ੍ਹਨਾ, ਜਿੱਥੇ ਮਿਲੇ ਦੀਨ ਦਿਆਲ, ਦਿਆਨਿਧ ਦਇਆ ਕਮਾਈਆ। ਸ੍ਰਿਸ਼ਟੀ ਦੀ ਦ੍ਰਿਸ਼ਟੀ ਵਿੱਚ ਮਾਰਗ ਦੱਸਣਾ ਸੁਖਾਲ, ਸਿੱਧਾ ਰਾਹ ਵਿਖਾਈਆ। ਸਿੱਧਾ ਰਾਹ ਆਪਾਂ ਨੂੰ ਇਹ ਦਿਖਾ, ਤੂੰ ਮੇਰਾ ਮੈਂ ਤੇਰਾ ਦਾ ਜੋ ਨਾਮ ਦਿੱਤਾ, ਜਿਹੜਾ ਸਾਰੀ ਸ੍ਰਿਸ਼ਟੀ ਤੇ ਆਪਾਂ ਨੂੰ ਗਾਉਣਾ ਪੈਣਾ ਹੈ। ਸਿੱਧਾ ਰਾਹ ਵਿਖਾਈਆ, ਜਿੱਥੇ ਖੁਸ਼ੀਆਂ ਨਾਲ ਪ੍ਰਭ ਦੇ ਦੁਆਰੇ ਨੱਚਣ ਟੱਪਣ ਸਾਹ ਕੰਗਾਲ। ਰਾਜ ਰਜਾਨ ਵੰਡ ਨਾ ਕੋਈ ਵੰਡਾਈਆ, ਇੱਕੋ ਮੰਦਰ ਇੱਕੋ ਮਕਾਨ, ਇੱਕੋ ਨੂਰ ਸ੍ਰੀ ਭਗਵਾਨ, ਇੱਕੋ ਜੋਤ ਸਾਹ ਸੁਲਤਾਨ, ਇੱਕੋ ਦਿਸੇ ਰੰਕ ਰਜਾਨ, ਦੂਜਾ ਨਜ਼ਰ ਕੋਈ ਨਾ ਆਈਆ। ਜਿਹਦੀ ਸਿਫਤ ਕਰਨ ਚਾਰ ਵੇਦ 18 ਪੁਰਾਣ, ਸ਼ਾਸਤਰ ਢੋਲੇ ਗੀਤ ਗਾਣ, ਗੀਤਾ ਮਹਿਮਾ ਕਰੇ ਮਹਾਨ, ਸਿਫਤ ਨਾਲ ਭਰੀ ਇੰਜੀਲ ਕੁਰਾਨ, ਗੁਰੂ ਗ੍ਰੰਥ ਉਸੇ ਦੀ ਦੈ ਸਫਾਈਆ। ਜਿਹੜਾ ਮਾਲਕ ਕੁੱਲ ਜਹਾਨ, ਲੱਖ 84 ਦੇਵੇ ਦਾਨ, ਵਿਸ਼ਨ ਬ੍ਰਹਮਾ ਸੇਵਕ ਮਾਨ, ਸੂਰੀਆ ਚੰਦ ਚਮਕਣ ਭਾਨ, ਧਰਨੀ ਧਰਤ ਧਵਲ ਚਰਨ ਧੂੜੀ ਮੰਗੇ ਦਾਨ, ਜਲ ਥਲ ਮਹੀਅਲ ਰਾਹ ਤਕਾਣ, ਬਿਨਾ ਅੱਖਾਂ ਅੱਖ ਉਠਾਈਆ। ਆਤਮਾ ਸਖੀ ਇਸੇ ਦਾ ਰਾਹ ਤੱਕੇ ਉਸ ਕਾਨ, ਜੋ ਕਨ੍ਹਈਆ ਨਈਆ ਨਾਮ ਵਾਲੀ ਲੈ ਚੜ੍ਹਾਈਆ। ਮਿਹਰਬਾਨ ਹੋ ਕੇ, ਮਿਹਰਬਾਨ ਹੋ ਕੇ ਪਕੜੇ ਬਈਆ, ਸਤਿਗੁਰ ਹੋ ਕੇ ਆਪਣਾ ਸੰਗ ਨਿਭਾਈਆ। ਉਥੇ ਧਰਮ ਰਾਏ ਕਰੇ ਕੱਢੇ ਨਾ ਬਈਆ, ਉਥੇ ਧਰਮ ਰਾਏ ਨਾ ਕੱਢੇ ਬਈਆ, ਚਿੱਤਰ ਗੁਪਤ ਨਾ ਲੇਖ ਚੁਕਾਈਆ। ਉਥੇ ਸੀਸ ਝੁਕਾਉਂਦੀ ਅਸ਼ਟਭੁਜ ਦੇਵਾ ਮਈਆ, ਨਿਉ ਲਾਗੇ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਹੁਕਮ ਇੱਕ ਸੁਣਾਈਆ। ਨਾਨਕ ਕਿਹਾ ਗੋਬਿੰਦ ਵੇਖ ਅਗੰਮ ਨਜ਼ਾਰਾ। ਨਾਨਕ ਕਿਹਾ ਗੋਬਿੰਦ ਵੇਖ ਅਗੰਮ ਨਜ਼ਾਰਾ, ਚਾਰੋਂ ਕੁੰਟ ਧਿਆਨ ਲਗਾਈਆ। ਕਲਯੁਗ ਦਾ ਅੰਤ ਹੋਵੇ ਕਿਨਾਰਾ, ਨਈਆ ਪਾਰ ਨਾ ਕੋਈ ਕਰਾਈਆ। ਧੁਰ ਦੇ ਨਾਮ ਦਾ ਰਿਹਾ ਨਾ ਕੋਈ ਸਹਾਰਾ, ਕਾਇਨਾਤ ਦੇਵੇ ਨਾ ਕੋਈ ਵਡਿਆਈਆ। ਝਗੜਾ ਪਿਆ ਗੁਰੂ ਅਵਤਾਰਾਂ, ਪੈਗੰਬਰ ਕਰਨ ਲੜਾਈਆ। ਪੁਰਖ ਅਕਾਲ ਖੇਲ ਅਪਾਰਾ, ਜਿਹੜਾ ਪੁਰਖ ਅਕਾਲ ਆ, ਉਹਦਾ ਖੇਲ ਜਿਹੜਾ ਵੱਖਰਾ ਆ। ਅਪਰਮ ਸੁਆਮੀ ਰਿਹਾ ਕਰਾਈਆ। ਗੋਬਿੰਦ ਕਿਹਾ ਧੁਰ ਦੀ ਧਾਰ ਨਾਲ ਮੈਂ ਵੀ ਫੇਰ ਆਵਾਂ ਦੁਬਾਰਾ।
ਗੋਬਿੰਦ ਕਿਹਾ ਧੁਰ ਦੀ ਧਾਰ ਨਾਲ ਮੈਂ ਵੀ ਫੇਰ ਆਵਾਂ ਦੁਬਾਰਾ, ਸਬਦੀ ਆਪਣਾ ਡੰਕ ਵਜਾਈਆ, ਖੰਡਾ ਖੜਗ ਮਿਆਨ ਵਿੱਚ ਰੱਖਾਂ ਇੱਕ ਤਲਵਾਰਾ। ਚਿੱਲਾ ਤੀਰ ਕਮਾਨ ਤਰਕਸ਼ ਨਾ ਕੋਏ ਉਠਾਈਆ, ਜਿੱਧਰ ਜਾਵਾਂ ਇੱਕ ਆਤਮਾ ਪਰਮਾਤਮਾ ਦਾ ਲਾ ਆਵਾਂ ਜੈਕਾਰਾ। ਜਿੱਧਰ ਜਾਵਾਂ ਇੱਕ ਆਤਮਾ ਪਰਮਾਤਮਾ ਦਾ ਲਾ ਆਵਾਂ ਜੈਕਾਰਾ। ਜੁਗ ਜਨਮ ਦੇ ਵਿਛੜੇ ਲਵਾਂ ਮਿਲਾਈਆ, ਸਾਚੇ ਗੁਰਮੁਖਾਂ ਦਾ ਲਾ ਕੇ ਅਖਾੜਾ। ਦੀਨ ਦੁਨੀ ਦੇ ਝਗੜੇ ਦਿਆਂ ਉਠਾਈਆ, ਇੱਕ ਪ੍ਰਭੂ ਬਣਾ ਕੇ ਧੁਰ ਦਾ ਲਾੜਾ। ਇੱਕ ਪ੍ਰਭੂ ਬਣਾ ਕੇ ਧੁਰ ਦਾ ਲਾੜਾ, ਲੱਖ 84 ਉਸੇ ਨਾਲ ਪਰਨਾਈਆ। ਜਿਹਦੇ ਅੱਗੇ ਗੁਰ ਅਵਤਾਰ ਪੈਗੰਬਰ ਜੁਗ ਜੁਗ ਕੱਢਦੇ ਹਾੜਾ। ਜਿਹਦੇ ਅੱਗੇ ਗੁਰ ਅਵਤਾਰ ਪੈਗੰਬਰ ਜੁਗ ਜੁਗ ਕੱਢਦੇ ਹਾੜਾ, ਹੱਥ ਜੋੜ ਕੇ ਵਾਸਤਾ ਪਾਈਆ, ਉਹ ਖੇਲ ਕਰੇ ਵਿੱਚ ਸੰਸਾਰਾ, ਸਾਹਿਬ ਸੁਲਤਾਨਾ ਵੇਸ ਵਟਾਈਆ। ਫੇਰ ਸੁਣਾਵਾਂ ਇੱਕ ਜੈਕਾਰਾ, ਢੋਲਾ ਅਗੰਮ ਅਥਾਹੀਆ। ਔਰ ਸੰਗਤ ਜੀ, ਮੈਂ ਇੱਥੇ ਹੀ ਸਮੇਂ ਨੂੰ ਮੁੱਖ ਰੱਖਦੇ ਇੱਥੇ ਹੀ ਸਮਾਪਤੀ ਕਰਦਾ। ਅਗਰ ਕਿਸੇ ਦੇ ਮਨ ਨੂੰ ਕੋਈ ਠੇਸ ਲੱਗੀ ਹੋਵੇ, ਉਸ ਕੋਲੋਂ ਤੇ ਅਕਾਲ ਪੁਰਖ ਕੋਲੋਂ ਮਾਫੀ ਮੰਗਦਾ ਹਾਂ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਔਰ ਸੰਗਤ ਜੀ, ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ ਕਿ ਜਿੱਥੇ ਵੀ ਆਪਾਂ ਨੂੰ ਟਾਈਮ ਮਿਲਦਾ, ਸੰਗਤ ਦੇ ਵਿੱਚ ਵੀ ਬਾਹਰ ਵੀ, ਇਸ ਅਕਾਲ ਪੁਰਖ ਦਾ ਡੰਕਾ ਜ਼ਰੂਰ ਵਜਾਈਏ ਤੇ ਉਹਦੇ ਬਾਰੇ ਦੱਸੀਏ ਕਿ ਅਕਾਲ ਪੁਰਖ ਇਸ ਧਰਤੀ ਤੇ ਆ ਗਿਆ ਤੇ ਉਹਦਾ ਹੁਕਮ ਮੰਨੀਏ ਤੇ ਉਹਦੇ ਹੁਕਮ ਵਿੱਚ ਰਹਾਂਗੇ ਤਾਂ ਚੰਗੇ ਰਹਾਂਗੇ, ਨਹੀਂ ਸਾਨੂੰ ਬਾਅਦ 'ਚ ਪਛਤਾਣਾ ਪਏਗਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸਰਬ ਹਰ ਸੰਗਤ ਜੀ, ਹਜ਼ੂਰ ਨੇ ਬਖਸ਼ਿਸ਼ ਕੀਤੀ, ਥੋੜੀ ਸੰਗਤ ਬਹੁਤਾ ਰਸ। ਰਸ ਉਹ ਗੰਨੇ ਵਾਲਾ ਨਹੀਂ, ਇਹਦੀ ਚਰਨਾਂ ਦੀ ਆਤਮਿਕ ਰਸ। ਸੋ ਕੁਛ ਗੁਰਸਿੱਖ ਇੱਥੋਂ ਫਿਰ ਉਹ ਕੋਨੇ 'ਚ ਉੱਠ ਕੇ ਬੀਬੀਆਂ ਪਤਾ ਨਹੀਂ ਕਿੱਧਰ ਚਲੀਆਂ ਗਈਆਂ। ਮਤਲਬ ਆਪਾਂ ਜਿਹੜਾ ਪੈਂਡਾ ਮਾਰ ਕੇ ਆਏ ਆ ਮੋਟਰਾਂ ਤੇ, ਕਾਰਾਂ ਤੇ, ਰੇਲਾਂ ਤੇ, ਉਹਦਾ ਕਾਰਨ ਕੀ ਆ, ਉਹਦੀ ਵਜ੍ਹਾ ਕੀ ਆ? ਸਾਹਿਬ ਨੇ ਕਿਹਾ ਇਹ ਇਸ ਧਾਮ ਨੂੰ, ਇਸ ਇਲਾਕੇ ਨੂੰ ਕਿ ਮੇਰੀ ਚੌਥੀ ਕੂੰਟ ਹੁਣ ਵਸੀ ਆ। ਚੌਥੀ ਕੂੰਟ, ਅੰਦਾਜ਼ਾ ਲਾ ਲਓ ਚੌਥੀ ਕੂੰਟ ਕਿਹੜੀ ਹੁੰਦੀ ਆ। ਇਸ ਕਰਕੇ ਉਹਦੀਆਂ ਰਹਿਮਤਾਂ, ਉਹਦੀਆਂ ਬਖਸ਼ਿਸ਼ਾਂ ਨੂੰ ਆਪਾਂ ਧਿਆਨ 'ਚ ਰੱਖਦੇ ਹੋਏ ਦਾਸ ਸਾਂਝੀ ਕਰੇਗਾ। 27 ਪੋਹ ਸ਼ਹਿਨਸ਼ਾਹੀ ਸੰਮਤ 8, ਗ੍ਰੰਥ ਨੰਬਰ 23, 294 ਪੇਜ ਤੇ, ਪੁਰਾਣੇ ਤੇ ਆ ਇਹ ਪੇਜ ਨੰਬਰ। ਸਾਹਿਬਾਂ ਨੇ ਬਖਸ਼ਿਸ਼ ਕੀਤੀ। ਕਬੀਰ ਸਾਹਿਬ ਤੇ ਨਾਰਦ ਜੀ ਕੁਛ ਬਚਨ ਕਰਦੇ ਨੇ, ਕਾਹਦੇ? 26 ਪੋਹ ਦੇ ਪਰਥਾਏ। ਪਿਆਰ ਨਾਲ ਸੁਣਨਾ। 26 ਪੋਹ ਦੇ ਪਰਥਾਏ ਕੀ ਬਚਨ ਕਰਦੇ ਨੇ? ਕਬੀਰ ਸਾਹਿਬ ਪੁੱਛਦੇ ਵੀ ਨਾਰਦ ਜੀ, ਤੁਸੀਂ ਉੱਥੇ ਗਏ ਸੀ, ਕੀ ਕੁਝ ਦੇਖ ਕੇ ਆਏ, ਕੀ ਉੱਥੇ 26 ਪੋਹ ਤੇ ਕੀ ਕੁਛ ਹੋਇਆ? ਜਿਸ ਤਰ੍ਹਾਂ ਆਪ ਜੀ ਜਾਂਦੇ 26 ਪੋਹ ਤੇ, ਤੁਹਾਨੂੰ ਕੋਈ ਘਰ ਦਾ ਮੈਂਬਰ ਦੂਸਰਾ ਗੁਰਸਿੱਖ ਪੁੱਛੇ ਵੀ ਗਿਆ ਸੀ 26 ਪੋਹ ਤੇ ਕੀ ਹੋਇਆ, ਕੀ ਗੱਲਬਾਤ ਹੋਈ? ਉਹ ਜਿਹੜੀ ਸਾਹਿਬ ਦੇ ਟਾਈਮ ਤੇ ਜਿਹੜੇ ਬਚਨ ਹੋਏ, ਉਹ ਅਜੀਬੋ ਗਰੀਬ ਹੋਏ, ਜਿਹੜੇ ਹੁਣ ਆਪਾਂ ਬਚਨ ਕਰਦੇ ਹਾਂ, ਉਹ ਵੱਖਰੇ ਨੇ। ਕਬੀਰ ਕਹੇ ਨਾਰਦਾ, ਉਹ ਕਿਸ ਨੂੰ ਦੱਸੇ ਦੋਸ਼ੀ, ਹੁਕਮ ਕੀ ਸੁਣਾਈ ਆ। ਫਿਰ ਉਹ ਅੱਗੋਂ ਕੀ ਕਹਿੰਦੇ, ਮੈਂ ਹੋਰ ਕੁਛ ਨਹੀਂ ਜਾਣਦਾ, ਉਹ ਭਗਤਾਂ ਦਾ ਬਣਿਆ ਪੜੋਸੀ। ਕੌਣ ਹੈ? ਮੇਰਾ ਸਾਹਿਬ। ਹਮਸਾਇਆ ਹੋ ਕੇ ਝੱਟ ਲੰਘਾਈ ਆ। ਭਗਤਾਂ ਦਾ ਹਮਸਾਇਆ ਹੋ ਕੇ ਉਹ ਉੱਥੇ ਵਕਤ ਲੰਘਾ ਰਹੇ ਨੇ। ਉਹਦੀ ਵਿਚਾਰ ਨਹੀਂ ਕੋਈ ਹੋਸ਼ੀ। ਕਬੀਰ ਸਾਹਿਬ ਨੂੰ ਨਾਰਦ ਜੀ ਦੱਸਦੇ ਨੇ ਸਾਹਿਬ ਦੇ ਪਰਥਾਏ, ਉਹਦੀ ਵਿਚਾਰ ਨਹੀਂ ਕੋਈ ਹੋਛੀ, ਹੋਛੇ ਗਲੇ ਲਗਾਈ ਆ। ਕਬੀਰ ਨਾ ਉਹ ਪੜ੍ਹਦਾ ਤੇ ਨਾ ਕਿਸੇ ਪੜ੍ਹਾਏ ਪੋਥੀ। ਕਬੀਰ ਸਾਹਿਬ ਉਹ ਸਾਹਿਬ ਇਹੋ ਜਿਹਾ, ਨਾ ਉਹ ਆਪ ਪੜ੍ਹਦਾ ਤੇ ਨਾ ਕਿਸੇ ਨੂੰ ਪੋਥੀ ਪੜ੍ਹਾਉਂਦਾ। ਇੱਕ ਨਾਮ ਦੇ ਜਨਾਈ ਆ। ਮਿਹਰਬਾਨ ਹੋ ਕੇ, ਧਿਆਨ ਨਾਲ ਸੁਣ ਲਓ ਸਾਹਿਬਾਂ ਨੇ ਕੀ ਬਖਸ਼ਿਸ਼ ਕੀਤੀ ਆ। ਮਿਹਰਬਾਨ ਹੋ ਕੇ ਮਿਹਰ ਜਗਾਏ ਜੋਤੀ, ਜੋਤੀ ਜਾਤਾ ਆਪ ਖਵਾਈ ਆ। ਭਗਤ ਸਹੇਲੇ, ਧਿਆਨ ਦੇ ਕੇ, ਭਗਤ ਸਹੇਲੇ ਲੱਭੇ ਵਿੱਚੋਂ ਕੋਟਨ ਕੋਟੀ। ਤੁਹਾਨੂੰ ਇੱਕ ਦੇ ਵਿੱਚ ਨਾ ਕੋਟਨ ਕੋਟ ਸੰਸਾਰ ਵਸਦਾ ਹੈ, ਉਹਦੇ ਵਿੱਚੋਂ ਤੁਹਾਨੂੰ ਮੁੱਠੀ ਭਰ ਗੁਰਸਿੱਖਾਂ ਨੂੰ ਲੱਭਿਆ। ਭਗਤ ਸਹੇਲੇ ਲੱਭੇ ਵਿੱਚੋਂ ਕੋਟਨ ਕੋਟੀ, ਕੋਟ ਗੜ ਕਾਇਆ ਫੁੱਲ ਫੁਲਾਈ ਆ। ਫਿਰ ਉਹਨਾਂ ਦੀ ਚੜ੍ਹ ਕੇ ਚੋਟੀ ਸੁੱਤਿਆਂ ਲਏ ਉਠਾਈ ਆ। ਸਾਡੀ ਅੰਤਰਾਤਮਾ ਤੇ ਕਿਰਪਾ ਕਰਕੇ ਪਹਿਲਾਂ ਸਾਨੂੰ ਅੰਦਰੋਂ ਅੰਤਰਾਤਮਾ ਨੂੰ ਟੁੰਬਿਆ, ਫਿਰ ਸਾਨੂੰ ਬਾਹਰੀ ਦਰਸ਼ਨ ਦੇ ਕੇ ਫਿਰ ਸਾਨੂੰ ਪੱਕੇ ਕੀਤਾ। ਜਿਹੜੇ ਹੁਣ ਬਚਨ ਦਾ ਕਰਨ ਨੂੰ ਬਹੁਤ ਸਾਰੇ ਆ, ਟਾਈਮ ਜ਼ਿਆਦਾ ਲੱਗ ਜਾਂਦਾ। ਦਾਸ ਹਜ਼ੂਰ ਦੇ ਚਰਨਾਂ 'ਚ ਆਇਆ, ਦਰਸ਼ਨਾਂ ਦੀ ਗੱਲ ਕਰੂੰਗਾ ਇੱਕ ਮਿੰਟ। ਤੇ ਮੈਂ ਜਦੋਂ ਪੜ੍ਹਦਾ ਸੀ ਉਦੋਂ ਮੈਂ ਦਿਨੇ ਸੌਂ ਗਿਆ ਤੇ ਤਾਂ ਵੀ ਦਰਸ਼ਨ, ਰਾਤ ਨੂੰ ਸੌਂ ਗਿਆ ਤਾਂ ਵੀ ਦਰਸ਼ਨ, ਹੋਰ ਕਿਤੇ ਬੈਠੇ ਦੀ ਊਂਘ ਆ ਗਈ ਤਾਂ ਵੀ ਦਰਸ਼ਨ। ਸੱਚੇ ਪਾਤਸ਼ਾਹ ਦੇ ਚਰਨਾਂ 'ਚ ਆਇਆ, ਹਜ਼ੂਰ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅੱਗੇ ਦਰਸ਼ਨ ਬਹੁਤ ਹੋ ਜਾਂਦੇ ਸੀ, ਇਸ ਗੱਲ ਨੂੰ ਤੁਸੀਂ ਸਮਝਣਾ, ਅੱਗੇ ਦਰਸ਼ਨ ਬਹੁਤ ਹੁੰਦੇ ਸੀ, ਹੁਣ ਸੱਚੇ ਪਾਤਸ਼ਾਹ ਦਰਸ਼ਨ ਘੱਟ ਹੁੰਦੇ ਨੇ। ਮੈਨੂੰ ਕਹਿੰਦੇ, ਖੁਸ਼ਦਿਲ ਤੂੰ ਹੁਣ ਭਰਤੀ ਵੀ ਹੋ ਗਿਆ, ਖੁਸ਼ਦਿਲ ਹੁਣ ਤੇਰਾ ਵਿਆਹ ਵੀ ਹੋ ਗਿਆ, ਤੇ ਖੁਸ਼ਦਿਲ ਹੁਣ ਤੂੰ ਆਹ ਵੀ ਕਰ ਲਿਆ ਤੇ ਤੂੰ ਉਹ ਵੀ ਕਰ ਲਿਆ। ਤੇ ਕਹਿਣ ਦਾ ਭਾਵ ਹੈ ਕਿ ਖੁਸ਼ਦਿਲ ਦਾ ਇਹਦੇ ਚਰਨਾਂ ਦੇ ਨਾਲ ਪਿਆਰ ਘਟ ਗਿਆ, ਪਿਆਰ ਵੰਡਿਆ ਗਿਆ। ਜਦੋਂ ਇਹਦੇ ਚਰਨਾਂ ਦੇ ਨਾਲ ਪਿਆਰ ਦੇ ਧਾਰ ਦੇ ਵਿੱਚ ਅੰਤਰਾਤਮਾ ਜੁੜੀ ਰਹਿੰਦੀ ਹੈ ਤੇ ਇਹ ਵੀ ਕਿਰਪਾ ਤੇ ਕਿਰਪਾ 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 ਕਰੀ ਜਾਂਦਾ। ਇਹ ਮਹਾਰਾਜ ਨੇ ਕੋਈ ਕਮੀ ਨਹੀਂ ਸੀ ਛੱਡੀ, ਮੇਰੇ 'ਚ ਕਮੀ ਸੀ। ਇਸ ਕਰਕੇ ਆ ਗੁਰਸਿੱਖਾਂ ਨੇ ਦਰਸ਼ਨਾਂ ਦੇ ਦੱਸਿਆ ਤੁਹਾਨੂੰ। ਰਸਨਾ ਗਵਾ ਕੇ, ਇਹ ਕਬੀਰ ਸਾਹਿਬ ਨੂੰ ਨਾਰਦ ਜੀ ਦੱਸਦੇ ਨੇ, ਰਸਨਾ ਗਵਾ ਕੇ ਮੱਧ ਤੇ ਬੋਟੀ, ਆਤਮ ਰਸ ਦੇ ਭਰਾਈ ਆ, ਬੁੱਧੀ ਰਹਿਣ ਨਾ ਦੇਵੇ ਖੋਟੀ, ਖੋਟੇ ਖਰੇ ਬਣਾਈ ਆ। ਉਹਨਾਂ ਦੇ ਭੰਡਾਰੇ ਵਿੱਚੋਂ, ਕਬੀਰ ਸਾਹਿਬ ਨੂੰ ਦੱਸਦੇ ਨਾਰਦ ਜੀ, ਕਿਹਦੇ ਭੰਡਾਰੇ ਵਿੱਚੋਂ? ਤੁਹਾਡੇ ਭੰਡਾਰੇ ਵਿੱਚੋਂ, ਗੁਰਸਿੱਖਾਂ ਦੇ, ਉਹਨਾਂ ਦੇ ਭੰਡਾਰੇ ਵਿੱਚੋਂ ਖੁਸ਼ੀਆਂ ਨਾਲ ਖਾ ਕੇ ਰੋਟੀ ਆਪਣੀ ਖੁਸ਼ੀ ਬਣਾਈ। ਉਹ ਸਾਹਿਬ ਇੱਦਾਂ ਦਾ, ਜਿਸ ਨੂੰ ਵੇਖਣ ਲੋਕ ਪਰਲੋਕੀ, ਇਸ ਨੂੰ ਕੌਣ ਦੇਖਦਾ? ਲੋਕ ਪਰਲੋਕੀ ਸਾਰੀ। ਢੋਲੇ ਸੋਹਲੇ ਸੋਹਲੇ ਢੋਲੇ ਰੂਪ ਬਦਲਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਰੰਗਣ ਰਿਹਾ ਰੰਗਾਈ ਆ। ਕਬੀਰ ਕਹੇ ਨਾਰਦਾ ਸੱਚ ਦੱਸ ਉਹ ਟਿਕਾਣਾ। ਕਬੀਰ ਜੀ ਫੇਰ ਸਵਾਲ ਕਰਦੇ ਨੇ, ਕਬੀਰ ਕਹੇ ਨਾਰਦਾ ਸੱਚ ਦੱਸ ਉਹ ਟਿਕਾਣਾ, ਜਿੱਥੇ ਟਿੱਕੇ ਮਸਕ ਲਾਈ ਆ। ਉਹ ਸਾਹਿਬ ਦਾ ਕਿਹੜਾ ਬਾਣਾ, ਰੂਪ ਰੰਗ ਦੇ ਸਮਝਾਈ ਆ। ਕਿਸ ਸ਼ਹਿਨਸ਼ਾਹੀ ਦਾ ਬਣਿਆ ਰਾਣਾ, ਰਈਅਤ ਕਵਣ ਦੇ ਵਡਿਆਈ ਆ। ਕੀ ਉਸਦਾ ਪੀਣਾ ਖਾਣਾ, ਸਾਰਾ ਕੁਝ ਦੱਸ। ਇਹ ਕਬੀਰ ਸਾਹਿਬ ਕਹਿੰਦੇ ਵੀ ਮੈਨੂੰ ਸਾਰਾ ਕੁਝ ਦੱਸ ਵੀ ਉਹ ਖਾਂਦਾ ਕੀ ਆ, ਪੀਂਦਾ ਕੀ ਆ, ਉਹਦਾ ਰੂਪ ਰੰਗ ਕੀ, ਰੇਖ ਕੀ ਆ। ਕੀ ਉਹਦਾ ਪੀਣਾ ਖਾਣਾ ਆਹਾਰ ਕੀ ਬਣਾਈ ਆ। ਕੀ ਉਹਦਾ ਅਗੰਮੀ ਗਾਣਾ ਗਾ ਗਾ ਖੁਸ਼ੀ ਮਨਾਈ ਆ। ਕੀ ਉਹਦਾ ਭੂਮੀ ਉੱਤੇ ਅਸਥਾਨਾ, ਕਵਣ ਦੁਆਰੇ ਡੇਰਾ ਲਾਈ ਆ। ਕਿਹੜੇ ਮੰਦਰ ਵਸੇ ਮਕਾਨਾ, ਕਵਣ ਛੱਪੜ ਛੰਨ ਛੁਹਾਈ ਆ। ਕਿਹੜਾ ਇਸ਼ਟ ਮੰਨੇ ਰਾਮਾ, ਕਵਣ ਕਾਨ੍ਹਾ ਸੀਸ ਨਿਵਾਈ ਆ। ਉਹ ਕਿਹੜੇ ਰਾਮ ਨੂੰ ਮੰਨਦਾ, ਕਿਹੜੇ ਕਾਨ੍ਹ ਨੂੰ ਮੰਨਦਾ। ਕਿਹੜਾ ਸੱਤ ਦਾ ਹੋਵੇ ਤਰਾਨਾ, ਤੁਰੀਆ ਤੋਂ ਬਾਹਰ ਕੀ ਸੁਣਵਾਈ ਆ। ਨਾਰਦ ਕਹੇ ਕਬੀਰ ਜੀ, ਮੈਂ ਜੋ ਵੇਖਿਆ, ਕੀ ਕਹਿੰਦੇ ਨੇ ਨਾਰਦ ਜੀ ਅੱਗੇ? ਕਹਿੰਦੇ ਵੀ ਕਬੀਰ ਜੀ, ਤੇ ਥੋੜ੍ਹਾ ਸ਼ਾਂਤੀ ਕਰ, ਜੋ ਮੈਂ ਵੇਖਿਆ ਮੈਂ ਤੈਨੂੰ ਉਹੀ ਹਕੀਕਤ ਉਹੀ ਗੱਲ ਦੱਸੂਗਾ। ਨਾਰਦ ਕਹੇ ਕਬੀਰ ਜੀ, ਮੈਂ ਜੋ ਵੇਖਿਆ ਸੋ ਸੁਣਾਣਾ, ਸਹਿਜ ਨਾਲ ਸੁਣਵਾਈ ਆ। ਉਹ ਇੱਕੋ ਮਿਹਰਬਾਨ, ਧਿਆਨ ਦੇ ਕੇ ਸੁਣ ਲਓ ਜੀ, ਉਹ ਇੱਕੋ ਮਿਹਰਬਾਨ, ਮਿਹਰਬਾਨ ਭਗਤਾਂ ਦਾ, ਭਗਤਾਂ ਉੱਤੇ ਹੋਏ ਮਿਹਰਬਾਨਾ, ਮਿਹਰ ਨਜ਼ਰ ਨਾਲ ਤਰਾਈ ਆ। ਮਿਹਰ ਨਜ਼ਰ ਦੇ ਨਾਲ ਸਾਨੂੰ ਤਾਰਿਆ ਗੁਰਸਿੱਖੋ, ਮਿਹਰ ਦਾ ਪਰਚਾ ਪਾ ਕੇ ਔਰ ਰਿਆਇਤੀ ਪਾਸ ਕਰਕੇ। ਸੱਚ ਪ੍ਰੀਤੀ ਉਸੇ ਦਾ ਪੀਣਾ ਖਾਣਾ, ਸਾਰੇ ਰੰਗ ਇਸੇ ਵਿੱਚ ਜਣਾਈ ਆ। ਉਹ ਸ਼ਹਿਨਸ਼ਾਹੀ ਵਾਲੀ ਦੋ ਜਹਾਨਾ, ਧਰਮ ਨਿਸ਼ਾਨਾ ਇੱਕ ਝੁਲਾਈ ਆ। ਜੋ ਸਭ ਨੂੰ ਕਰਨਾ ਪੈ ਪਰਵਾਨਾ, ਸਿਰ ਸੱਕੇ ਨਾ ਕੋਈ ਉਠਾਈ ਆ। ਕਬੀਰ ਕਹੇ ਨਾਰਦਾ 26 ਪੋਹ ਦੀ ਦੱਸ ਅਗੰਮੀ ਖਬਰ। ਕਹਿੰਦੇ ਉਹ 26 ਪੋਹ ਦੀ ਹੋਰ ਅਗੰਮੀ ਖਬਰ ਦੱਸ, ਖਬਰ ਕੀ ਲਿਆਈ, ਕੀ ਖਬਰ ਲੈ ਕੇ ਆਇਆ? ਨਾਰਦ ਕਹੇ ਕਬੀਰ ਜੀ ਕਰੋ ਸਬਰ, ਧੀਰਜ ਨਾਲ ਦ੍ਰਿੜਾਈ ਆ। ਥੋੜ੍ਹਾ ਸ਼ਾਂਤੀ ਕਰੋ, ਮੈਂ ਤੁਹਾਨੂੰ ਪ੍ਰੇਮ ਨਾਲ ਦੱਸਦਾ। ਪਿੱਛੇ ਉਸ ਇੱਕ ਇੱਕ ਭਗਤ ਕੱਢਿਆ ਵਿੱਚੋਂ ਕਬਰ, ਮੜ੍ਹੀਆਂ ਮਸਾਣਾਂ ਬਾਹਰ ਕਢਾਈ ਆ। ਹੁਣ ਮੈਂ ਕੀ ਵੇਖਿਆ, ਉਹ ਤਾਰੀ ਜਾਂਦਾ ਟੱਬਰਾਂ ਦੇ ਟੱਬਰ। ਆਪਾਂ ਸਾਰੇ ਟੱਬਰਾਂ ਦੇ ਟੱਬਰ ਬਖਸ਼ਿਸ਼ ਰਹਿਮਤ ਕੀਤੀ ਆ। ਬਿਰਧ ਬਾਲੇ ਨੌਜਵਾਨ ਆਪਣੇ ਘਰ ਬਹਾਈ ਆ। ਆਪ ਬਣ ਕੇ ਅਗੰਮਾ ਸ਼ੇਰ ਬੱਬਰ, ਭੈ ਵਿੱਚ ਸਾਰੇ ਰਿਹਾ ਡਰਾਈ ਆ। ਹੁਕਮ ਦਾ ਹਾਕਮ ਬਣ ਕੇ ਜ਼ਬਰ, ਜ਼ਬਰਦਸਤੀ ਗੁਰਮੁਖ ਲੈ ਤਰਾਈ ਆ। ਚਾਰ ਯੁੱਗ ਦੀ ਪਿਛਲੀ ਸਭ ਦੀ ਪੂਰੀ ਕਰਦਾ ਸਦਰ, ਇੱਕ ਅੱਧੇ ਯੁੱਗ ਦੀ ਨਹੀਂ, ਯੁੱਗਾਂ ਪ੍ਰਮਾਣ ਦੀ। ਸਦਮੇ ਸਭ ਦੇ ਰਿਹਾ ਮਿਟਾਈ ਆ। ਜਿਸ ਨੇ ਦੀਨਾਂ ਮਜ਼ਹਬਾਂ ਨੂੰ ਕਰ ਦੇਣਾ ਪੱਧਰ, ਉਹ ਇਸ ਤਰ੍ਹਾਂ ਦਾ ਸਾਹਿਬ ਆ। ਜਿਸ ਨੇ ਦੀਨਾਂ ਮਜ਼ਹਬਾਂ ਨੂੰ ਕਰ ਦੇਣਾ ਪੱਧਰ, ਸਦਾ ਬੁਲੰਦੀ ਵੰਡ ਨਾ ਕੋਈ ਵੰਡਾਈ ਆ। ਦੀਨ ਦੁਨੀਆ ਵਿੱਚ ਪਾ ਦੇਣਾ ਗਦਰ, ਉਹ ਇਸ ਤਰ੍ਹਾਂ ਦਾ ਸਾਹਿਬ ਆ। ਗਦਾਗਰ ਕਰੇ ਲੁਕਾਈ ਆ। ਫਿਰ ਭਗਤਾਂ ਉੱਤੇ ਕਰੇ ਮਿਹਰ ਦੀ ਨਜ਼ਰ, ਨਜ਼ਰੀ ਨਜ਼ਰ ਨਿਹਾਲ ਕਰਾਈ ਆ। ਸਤਯੁਗ ਸਾਚਾ ਲਿਆਵੇ ਕਲ ਬਦਲ, ਕਲਯੁਗ ਨੂੰ ਬਦਲ ਕਰਕੇ ਕਬੀਰ ਸਾਹਿਬ ਨੂੰ ਦੱਸਦੇ ਨੇ ਨਾਰਦ ਜੀ ਵੀ ਉਹ ਸਤਯੁਗ ਲੈ ਕੇ ਆਏਗਾ। ਮਿਹਰਬਾਨ ਹੋਏ ਸਹਾਈਆ, ਧਰਮ ਦੀ ਧਾਰ ਕਰਾਏ ਅਦਲ, ਇਨਸਾਫ ਇੱਕ ਰਖਾਈਆ। ਸਭ ਦਾ ਸਾਂਝਾ ਕਰੇ ਪੱਤਨ, ਨਈਆ ਨੌਕਾ ਨਾਮ ਚਲਾਈਆ। ਬਿਰਥਾ ਸਾਰੇ ਜਾਣੇ ਯਤਨ, ਯਥਾਰਥ ਪ੍ਰਭੂ ਦਏ ਵਡਿਆਈਆ। ਗੁਰਮੁਖ ਉਪਜਾਏ ਸਾਚੇ ਰਤਨ, ਅਮੋਲਕ ਆਪਣੇ ਰੰਗ ਰੰਗਾਈਆ। ਵਿਸ਼ਨ ਬ੍ਰਹਮਾ ਸ਼ਿਵ, ਵਿਸ਼ਨ ਬ੍ਰਹਮਾ ਸ਼ਿਵ ਜਿਨ੍ਹਾਂ ਤੱਕਣ, ਤੁਹਾਨੂੰ ਵਿਸ਼ਨ ਬ੍ਰਹਮਾ ਸ਼ਿਵ ਸਾਰੇ ਤੱਕਦੇ ਨੇ, ਦਰਸ਼ਨ ਕਰਦੇ ਨੇ। ਕੂਕ ਸਭ ਨੂੰ ਦਏ ਵਰਤਾਈਆ। ਸਾਚਾ ਮਾਰਗ ਆਇਆ ਦੱਸਣ, ਹਰ ਦਿਸ਼ਾ ਦਏ ਜਣਾਈਆ। ਜਿਹਦੇ ਹੁਕਮ ਵਿੱਚ ਲੱਖ 84 ਵਸਣ, ਚਾਰੇ ਖਾਣੀ ਸੋਭਾ ਪਾਈਆ। ਉਹ ਅੰਮ੍ਰਿਤ ਅੰਮ੍ਰਿਤ ਰਸ ਦੇਵੇ ਰਸਣ, ਅੰਮ੍ਰਿਤ ਅੰਮ੍ਰਿਤ ਜਾਮ ਪਿਆਈਆ। ਜਿਸ ਦਾ ਲੇਖਾ ਵੇਖਿਆ ਜਾ ਕੇ ਪੱਛਮ, ਪੂਰਬ ਆਪਣਾ ਭੇਵ ਚੁਕਾਈਆ। ਉਹਦੀ ਸਾਚੀ ਹੋਣੀ ਰਸਮ, ਰਿਵਾਜ ਇੱਕ ਦ੍ਰਿੜਾਈਆ। ਫਿਰ ਜਿਨ੍ਹਾਂ ਭਗਤਾਂ ਕੋਲੋਂ 26 ਪੋਹ ਨੂੰ ਭਗਤ ਦੁਆਰੇ ਵਿੱਚ ਖੁਆਈ ਕਸਮ। ਨਾਰਦ ਕਹੇ ਕਬੀਰ ਜੀ, ਮੈਂ ਕਸਮ ਖਾ ਕੇ ਦਿਆਂ ਸੁਣਾਈ ਆ। ਜਿਸ ਤਰ੍ਹਾਂ ਆਪਾਂ ਇੱਕ ਦੂਸਰੇ ਨੂੰ ਯਕੀਨ ਦਿਵਾਉਣ ਵਾਸਤੇ ਕਹਿੰਦੇ ਵੀ ਮੈਂ ਸਹੁੰ ਖਾ ਕੇ ਆਹ ਗੱਲ ਕਹਿਣਾ, ਇੱਥੇ ਉਹ ਗੱਲ ਹੋਈ ਆ। ਨਾਰਦ ਕਹੇ ਕਬੀਰ ਜੀ, ਮੈਂ ਕਸਮ ਖਾ ਕੇ ਦਿਆਂ ਸੁਣਾਈ ਆ, ਉਸਦੇ ਪਿਆਰ ਤੋਂ ਬਿਨਾਂ ਸਾਰੀ ਸ੍ਰਿਸ਼ਟੀ ਹੋ ਜਾਣੀ ਭਸਮ, ਮਿੱਟੀ ਖਾਕ ਦੈ ਉਡਾਈ ਆ। ਮੈਂ ਵੇਖ ਕੇ ਆਇਆ ਨੈਣੀ ਚਸ਼ਮ। ਨਾਰਦ ਜੀ ਕਹਿੰਦੇ ਮੈਂ ਅੱਖਾਂ ਦੇ ਨਾਲ ਸਾਰੀ ਹਕੀਕਤ ਦੇਖ ਕੇ ਆਇਆ ਜੋ ਮੈਂ ਤੁਹਾਨੂੰ ਬਿਆਨ ਕਰ ਰਿਹਾ। ਮੈਂ ਵੇਖ ਕੇ ਆਇਆ ਨੈਣੀ ਚਸ਼ਮ, ਦੀਦਾ ਦ੍ਰਿਸ਼ਟਾ ਧਿਆਨ ਲਗਾਈ ਆ। ਜਿਸ ਅਸ਼ਵਮੇਧ ਜੱਗ ਦਾ ਕਰਾਇਆ ਜਸ਼ਨ, ਇਹ 26 36 ਦੇਗਾਂ ਦਾ ਵਿਹਾਰ ਹੋਇਆ। ਜਿਸ ਅਸ਼ਵਮੇਧ ਜੱਗ ਦਾ ਕਰਾਇਆ ਜਸ਼ਨ, ਖੁਸ਼ੀਆਂ ਰੰਗ ਰੰਗਾਈ ਆ। ਉਸ ਦੇ ਚਰਨਾਂ ਹੇਠ, ਹਰ ਸੰਗਤ ਜੀ ਇੱਕ ਇੱਕ ਲਾਈਨ ਸੋਚਣ ਵਾਲੀ ਆ, ਵਿਚਾਰ ਕਰਨਾ ਹੈ। ਕੀ ਕਹਿੰਦੇ ਨੇ ਨਾਰਦ ਜੀ ਕਬੀਰ ਸਾਹਿਬ ਨੂੰ? ਉਸ ਦੇ ਚਰਨਾਂ ਹੇਠ ਕੋਟਨ ਕੋਟ ਬ੍ਰਹਮੰਡ ਖੰਡ ਵਸਣ, ਅਣਗਿਣਤ ਅਵਤਾਰ ਗੁਰੂ ਸੇਵ ਕਮਾਈ ਆ। ਵਿਸ਼ਨੂੰ ਬ੍ਰਹਮਾ ਸ਼ਿਵ ਹੋ ਕੇ ਭੱਜਣ, ਉਹਦੇ ਚਰਨਾਂ ਵਿਸ਼ਨੂੰ ਬ੍ਰਹਮਾ ਸ਼ਿਵ ਭੱਜ ਭੱਜ ਕੇ ਸੇਵਾ ਕਰਦੇ ਨੇ। ਵਿਸ਼ਨੂੰ ਬ੍ਰਹਮਾ ਸ਼ਿਵ ਹੋ ਕੇ ਭੱਜਣ, ਨੱਠਣ ਬਾਹੋ ਦਾਹੀਆ। ਗੋਪੀ ਕਾਹਨ ਬਹਿ ਕੇ ਮਗਨ, ਉਹਦੇ ਚਰਨਾਂ ਵਿੱਚ ਗੋਪੀ ਕਾਹਨ ਬਹਿ ਕੇ ਮਗਨ, ਉਸੇ ਦਾ ਢੋਲਾ ਗਾਈਆ। ਜਿਸ ਨੇ ਭਗਤਾਂ ਨੂੰ ਆਪਣੇ ਪ੍ਰੇਮ ਦਾ ਪਾਇਆ ਸਗਨ, ਸੁਣ ਲਓ ਗੌਰ ਨਾਲ, ਤੁਹਾਨੂੰ ਕਿਹੜਾ ਸਗਨ ਦਿੱਤਾ। ਜਿਸ ਨੇ ਭਗਤਾਂ ਨੂੰ ਆਪਣੇ ਪ੍ਰੇਮ ਦਾ ਪਾਇਆ ਸਗਨ, ਨਾਤਾ ਆਤਮ ਪਰਮਾਤਮ ਜੁੜਾਈ ਆ। ਉਹ ਦੀਪਕ ਦੀਏ ਸਾਹਿਬ ਦੇ ਜਗਣ, ਉਹ ਦੀਪਕ ਦੀਏ ਆ ਮਿੱਟੀ ਵਾਲੇ ਨੇ ਜੀ, ਜਿਹਦੇ ਤੇਲ ਪਾ ਕੇ ਆਪ ਜੀ ਭਗਤ ਜਨ ਜਿਹੜੇ ਉਹਦੇ ਚਰਨਾਂ ਦੇ ਨਾਲ ਜੁੜੇ ਹੋਏ, ਉਹ ਦੀਪਕ ਦੀਏ ਉਸ ਸਾਹਿਬ ਦੇ ਜਗਣ, ਜਿਹਦੀ ਜੋਤ ਜੋਤ ਰੁਸ਼ਨਾਈ ਆ। ਸੱਚ ਦੇ ਮਾਲਕ ਖੇਲ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੇ ਮਾਲਕ ਖੇਲ ਕਰਾਈ ਆ।
ਨਾਰਦ ਕਹੇ 26 ਪੋਹ ਮੈਂ ਕੀ ਜਾਣਿਆ, ਅਣਜਾਣ ਤੇ ਕੀ ਜਣਾਈ ਹੈ। 26 ਪੋਹ ਤੇ ਕੀ ਹੋਇਆ, ਮੈਂ ਕਿਸ ਤਰ੍ਹਾਂ ਦੱਸਾਂ। ਪ੍ਰਭ ਮਾਨ ਤੋੜ ਕੇ ਰਾਜਿਆਂ, ਪ੍ਰਭ ਮਾਨ ਤੋੜ ਕੇ ਰਾਜਿਆਂ ਰਾਣਿਆਂ, ਗਰੀਬ ਨਿਮਾਣਿਆਂ ਹੋਏ ਸਹਾਈ ਆ। ਤੋਲ ਤੋਲ ਕੇ ਤੱਕੜ ਦਾਣਿਆਂ, ਅੰਨਦਾਤੇ ਦਿੱਤੀ ਵਡਿਆਈ ਆ। ਮਾਨ ਦੇ ਕੇ ਵਿੱਚ ਜਹਾਨਿਆਂ, ਦੋ ਜਹਾਨਾਂ ਪਾਰ ਕਰਾਈ ਆ। ਜਿੱਥੇ ਧਰਮ ਦਾ ਇੱਕ ਨਿਸ਼ਾਨਿਆ, ਦੂਜਾ ਨਿਸ਼ਾਨ ਨਾ ਕੋਈ ਝੁਲਾਈ ਆ। ਭਗਤ ਦੁਆਰੇ ਖੇਲ ਦੇਖਿਆ ਮਹਾਨਿਆ, ਮਹਿਮਾ ਕਥ ਕਥ ਸੁਣਾਈ ਆ। ਸੱਚ ਭੰਡਾਰਾ ਪੀਣਾ ਖਾਣਿਆ, ਖਾ ਖਾ ਸ਼ੁਕਰ ਮਨਾਈ ਆ। ਜਨ ਭਗਤਾਂ ਵਰ ਦਿੱਤਾ ਵਿਸ਼ਨੂੰ ਭਗਵਾਨਿਆ, ਵਿਸ਼ਨ ਦਾ ਮਾਨ ਰਖਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈ ਆ। ਨਾਰਦ ਕਹੇ 26 ਪੋਹ ਤੋਂ ਆਗਿਆ ਸੁਭਾਏ, ਸੱਚ ਦਿਆਂ ਸੁਣਾਈ ਆ। ਕਬੀਰ ਜੀ, ਸੱਚਖੰਡ ਵਿੱਚ ਸਾਰਿਆਂ ਭਗਤਾਂ ਨੂੰ ਕਹੋ। ਸੁਣ ਲਓ ਗੱਲ ਕੀ ਕਹਿੰਦੇ ਇੱਥੇ। ਕਬੀਰ ਜੀ, ਸੱਚਖੰਡ ਵਿੱਚ ਸਾਰਿਆਂ ਭਗਤਾਂ ਨੂੰ ਕਹੋ, ਭਗਤ ਦੁਆਰੇ ਦੇ ਭਗਤਾਂ ਨੂੰ ਦੇਣ ਵਧਾਈ, ਧੁਰ ਦੀ ਆਵਾਜ਼ ਲਗਾਈ ਆ। ਤੁਹਾਡਾ ਸਾਡਾ ਇੱਕੋ ਸਾਂਝਾ ਮਾਹੀ। ਕਿਹਨਾਂ ਨੂੰ ਕਹਿਣਾ? ਜਿਹੜੇ ਸੱਚਖੰਡ ਵਿੱਚ ਚਲੇ ਗਏ, ਉਹਨਾਂ ਨਾਲ ਗੱਲ ਕਰਨੀ ਹੈ। ਉਹਨਾਂ ਨੂੰ ਕਹਿਣਾ ਕਿ ਵਧਾਈ ਦਿਓ। ਜੋਤੀ ਜਾਤਾ ਇੱਕ ਖਵਾਈ ਆ, ਜਿਹੜਾ ਕਲਯੁਗ ਅੰਤਮ ਬਣਿਆ ਰਾਹੀ, ਭੱਜੇ ਵਾਹੋ ਦਾਹੀ ਆ। ਜਿਹਦੀ ਸਾਰੇ ਦੇਣ ਗਵਾਹੀ, ਗੁਰੂ ਪੀਰ ਪੈਗੰਬਰ, ਸ਼ਹਾਦਤ ਅਵਤਾਰ ਪੈਗੰਬਰ ਗੁਰ ਭੁਗਤਾਈ ਆ। ਉਹਦਾ ਲੇਖ ਮਿਟੇ ਨਾ ਰਾਈ, ਨਾ ਕੋਈ ਮੇਟੇ ਮੇਟ ਮਿਟਾਈ ਆ। ਉਹ ਵੇਖਣ ਹਾਰਾ ਕੂੜ ਲੁਕਾਈ, ਚਾਰੋਂ ਕੁੰਟ ਫੋਲ ਫੁਲਾਈ ਆ। ਉਹ ਵੇਖੇ ਕਲਯੁਗ ਝੂਠੀ ਸ਼ਾਹੀ, ਸ਼ਹਿਨਸ਼ਾਹ ਬੇਪਰਵਾਹੀ ਆ। ਜੋ ਭਗਤਾਂ ਹੋਏ ਸਹਾਈ, ਸਿਰ ਸਿਰ ਹੱਥ ਟਿਕਾਈ ਆ। ਜਿਸ ਧਰਮ ਦੇ ਤੱਕੜ ਹਰ ਸੰਗਤ ਲਈ ਤੁਲਾਈ, ਤੋਲਾ ਬਣਿਆ ਨੂਰ ਖੁਦਾਈ ਆ। ਸੱਚ ਪਕਵਾਨ ਲਿਆ ਪਕਵਾਇਆ, ਪੱਕਾ ਰਿੱਧਾ ਲੇਖੇ ਲਾਈ ਆ। ਦੇਗ ਤੇਗ ਦੀ ਗੰਢ ਰਖਾਈ, ਅੱਗੇ ਸਕੇ ਨਾ ਕੋਈ ਖੁਲਾਈ। ਡੰਕਾ ਫਤਿਹ ਇੱਕ ਵਜਾਈ, ਵਜ੍ਹਾ ਸਮਝ ਕੋਈ ਨਾ ਪਾਈ ਆ। ਨਾਰਦ ਕਹੇ ਕਬੀਰ ਸਾਰੇ ਮਿਲ ਕੇ ਕਹੀਏ। ਹੁਣ ਨਾਰਦ ਜੀ ਕਬੀਰ ਜੀ ਨੂੰ ਬੇਨਤੀ ਕਰਦੇ, ਨਾਰਦ ਕਬੀਰ ਸਾਰੇ ਮਿਲ ਕੇ ਕਹੀਏ, ਇੱਕੋ ਸਾਡਾ ਮਾਹੀ ਮਹਿਬੂਬ ਇੱਕ ਅਖਵਾਈ ਆ। ਜਿਸ ਨੇ ਸਤਯੁਗ ਸਾਚੀ ਬਣਤ ਬਣਾਈ, ਸੱਚ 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 ਲਏ ਅਪਣਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ, ਧੁਰ ਦਾ ਵਰ ਦਰ ਘਰ ਪਾਵਣ, ਦਰ ਘਰ ਜਾਵਣ ਚਾਈ ਚਾਈਆਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, Nehklank ਨਰਾਇਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਆਖਰ ਵਿੱਚ ਖਸਮ ਗੁਸਾਈ ਪੂਰਨ ਪੂਰ, ਖਸਮ ਗੁਸਾਈ ਪੂਰਨ ਪੂਰ, ਰਿਹਾ ਸਰਬ ਥਾਈ, ਖਾਲੀ ਦੁਆਰ ਨਜ਼ਰ ਕੋਈ ਨਾ ਆਈ ਆ। ਆਖਰੀ ਲਾਈਨ ਗੌਰ ਨਾਲ ਸੁਣ ਲਓ, ਕੀ ਕਿਹਾ? ਖਸਮ ਗੁਸਾਈ ਪੂਰਨ ਪੂਰ, ਖਸਮ ਸਾਈਂ ਪੂਰਨ ਪੂਰਨ ਰਿਹਾ ਸਰਬ ਥਾਈ, ਖਾਲੀ ਦਵਾਰ ਨਜ਼ਰ ਕੋਈ ਨਾ ਆਈਆ। ਹਰ ਚੀਜ਼ 'ਚ, ਹਰ ਸ਼ੈ 'ਚ, ਹਰ ਜਗ੍ਹਾ ਤੇ ਉਹ ਪਰਮੇਸ਼ਰ ਆ ਬਿਰਾਜਮਾਨ ਹੈ। ਇੰਨੇ ਲਫ਼ਜ਼ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਬਾਣੀ ਪੜ੍ਹਦਿਆਂ, ਕਿਉਂਕਿ ਅੱਗੇ ਵਾਂਗੂ ਜ਼ਬਾਨ ਦਾਸ ਦੀ ਨਹੀਂ ਜਾਂਦੀ ਤੇ ਕੋਈ ਗਲਤੀ ਗੁਸਤਾਖੀ ਹੋ ਸਕਦੀ ਆ। ਸਾਹਿਬ ਦੇ ਚਰਨਾਂ ਪਾਸੋਂ, ਹਰ ਸੰਗਤ ਦੇ ਚਰਨਾਂ ਪਾਸੋਂ ਦਾਸ ਖਿਮਾ ਦਾ ਜਾਚਕ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।